ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਨ ਵਾਲੀ ਆਲੂਆਂ ਦੀ ਸਬਜ਼ੀ, ਜਿਸ ਨੂੰ ਕਿ ਆਪਾਂ ਕਤਲੀ ਆਲੂ ਕਹਿੰਦੇ ਹਾਂ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਹੀ ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਆਪਾਂ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਵੀ ਬਣਾ ਕੇ ਮਿੰਟਾਂ ਵਿੱਚ ਤਿਆਰ ਕਰਕੇ ਦੇ ਸਕਦੇ ਹਾਂ। ਨਾਲ ਇਸ ਦੇ ਆਪਾਂ ਲੱਛਾ ਪਰਾਂਠਾ ਤਿਆਰ ਕਰਾਂਗੇ। ਇਹ ਦੇਖੋ, ਸਭ ਤੋਂ ਪਹਿਲਾਂ ਮੈਂ ਇੱਥੇ ਪੰਜ ਆਲੂ ਲਏ ਹਨ। ਇਹ ਮੈਂ ਮੀਡੀਅਮ ਸਾਈਜ਼ ਦੇ ਆਲੂ ਲਏ ਹਨ, ਤੁਸੀਂ ਛੋਟੇ ਵੀ ਸਾਈਜ਼ ਦੇ ਲੈ ਸਕਦੇ ਹੋ ਤੇ ਜਾਂ ਤੁਸੀਂ ਵੱਡੇ ਆਲੂ ਵੀ ਲੈ ਸਕਦੇ ਹੋ। ਪਹਿਲਾਂ ਆਪਾਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਹੈ। ਇਹ ਦੇਖੋ, ਆਪਾਂ ਸਾਰੇ ਆਲੂ ਛਿੱਲ ਲਏ ਹਨ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਹੁਣ ਆਪਾਂ ਲਾਗੇ ਇੱਕ ਬਰਤਨ ਦੇ ਵਿੱਚ ਪਾਣੀ ਰੱਖ ਲਵਾਂਗੇ ਤੇ ਉਸ ਦੇ ਵਿੱਚ ਆਪਾਂ ਇਸ ਸਾਈਜ਼ ਦੇ ਆਲੂ ਕੱਟ ਕਰਾਂਗੇ। ਇਹ ਆਲੂ ਆਪਾਂ ਬਹੁਤ ਜ਼ਿਆਦਾ ਨਾ ਮੋਟੇ ਕੱਟਣੇ ਹਨ ਤੇ ਨਾ ਹੀ ਆਪਾਂ ਇਹ ਬਹੁਤ ਬਰੀਕ ਕੱਟਣੇ ਹਨ। ਆਲੂਆਂ ਨੂੰ ਆਪਾਂ ਪਾਣੀ ਦੇ ਵਿੱਚ ਹੀ ਕੱਟ ਕਰਾਂਗੇ, ਕਿਉਂਕਿ ਪਾਣੀ ਦੇ ਵਿੱਚ ਆਲੂ ਕਾਲੇ ਨਹੀਂ ਪੈਂਦੇ। ਜੇਕਰ ਆਪਾਂ ਇਹਨਾਂ ਨੂੰ ਬਾਹਰ ਰੱਖਾਂਗੇ ਤੇ ਆਲੂ ਆਪਣੇ ਕਾਲੇ ਹੋ ਜਾਣਗੇ। ਇੱਥੇ ਆਪਾਂ ਸਾਰੇ ਆਲੂ ਕੱਟ ਲਏ ਹਨ। ਹੁਣ ਆਪਾਂ ਗੈਸ ਤੇ ਇੱਕ ਕੜਾਈ ਰੱਖਾਂਗੇ ਤੇ ਗੈਸ ਔਨ ਕਰਕੇ ਇਸ ਦੇ ਵਿੱਚ ਆਪਾਂ ਦੋ ਚਮਚ ਵੱਡੇ ਤੇਲ ਦੇ ਐਡ ਕਰ ਲਵਾਂਗੇ। ਇਹ ਆਪਾਂ ਸਰੋਂ ਦਾ ਤੇਲ ਐਡ ਕੀਤਾ ਹੈ। ਸਰੋਂ ਦੇ ਤੇਲ ਦੇ ਵਿੱਚ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਇੱਥੇ ਤੇਲ ਗਰਮ ਹੋਣ ਤੇ ਅੱਧਾ ਚਮਚ ਜੀਰੇ ਦਾ ਐਡ ਕਰਕੇ ਉਸ ਨੂੰ ਥੋੜਾ ਜਿਹਾ ਭੁੰਨ ਲਵਾਂਗੇ। ਜਦੋਂ ਜੀਰਾ ਭੁੱਜ ਗਿਆ ਤਾਂ ਆਪਾਂ ਸਾਰੇ ਆਲੂ ਪਾਣੀ ਦੇ ਵਿੱਚੋਂ ਕੱਢ ਕੇ ਨਿਚੋੜ ਕੇ ਇਸ ਦੇ ਵਿੱਚ ਪਾ ਦੇਵਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਆਪਾਂ ਤੇਲ ਦੇ ਵਿੱਚ ਹੀ ਆਲੂਆਂ ਨੂੰ ਭੁੰਨਣਾ ਹੈ। ਇਸ ਦੇ ਵਿੱਚ ਆਪਾਂ ਨਾ ਕੋਈ ਪਿਆਜ਼, ਨਾ ਟਮਾਟਰ, ਕਿਸੇ ਵੀ ਚੀਜ਼ ਦਾ ਯੂਜ਼ ਨਹੀਂ ਕਰਨਾ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਵੀ ਜ਼ਰੂਰ ਇਸ ਨੂੰ ਇੱਕ ਵਾਰੀ ਟਰਾਈ ਕਰਿਓ। ਹੁਣ ਇਸ ਦੇ ਵਿੱਚ ਆਪਾਂ ਥੋੜੇ ਜਿਹਾ ਕੜੀ ਪੱਤਾ ਪਾਵਾਂਗੇ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ ਤੇ ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਦੋ ਪਿੰਚ ਹਿੰਗ ਦੇ। ਹਿੰਗ ਮੈਂ ਪਹਿਲਾਂ ਪਾਉਣੀ ਸੀਗੀ, ਉਹ ਮੈਨੂੰ ਯਾਦ ਭੁੱਲ ਗਿਆ, ਇਸ ਲਈ ਆਪਾਂ ਇੱਥੇ ਪਾ ਲਵਾਂਗੇ ਤੇ ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਇਸ ਨੂੰ ਕਵਰ ਕਰਕੇ ਲੋ ਫਲੇਮ ਦੇ ਉੱਪਰ ਪੱਕਣ ਦੇਵਾਂਗੇ। ਇੱਥੇ ਆਪਾਂ ਗੈਸ ਦਾ ਫਲੇਮ ਲੋ ਹੀ ਰੱਖਾਂਗੇ। ਜੇਕਰ ਆਪਾਂ ਗੈਸ ਦਾ ਫਲੇਮ ਹਾਈ ਕੀਤਾ ਤਾਂ ਆਪਣੇ ਆਲੂ ਨੀਚੋਂ ਸੜ ਜਾਣਗੇ।
ਇਹ ਸਬਜ਼ੀ ਬਹੁਤ ਹੀ ਕ੍ਰਿਸਪੀ ਤੇ ਟੇਸਟੀ ਬਣਦੀ ਹੈ। ਹੁਣ ਆਪਾਂ ਦੋ ਮਿੰਟ ਬਾਅਦ ਇਹਨਾਂ ਨੂੰ ਚੈੱਕ ਕਰਾਂਗੇ ਤੇ ਇਸ ਨੂੰ ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ। ਇਹ ਆਲੂ ਬਹੁਤ ਹੀ ਜਲਦੀ ਗਲ ਜਾਂਦੇ ਹਨ, ਸੌਫਟ ਹੋ ਜਾਂਦੇ ਹਨ। ਇਹ ਦੇਖੋ ਕਿੰਨੇ ਵਧੀਆ ਆਪਣੇ ਕ੍ਰਿਸਪੀ ਆਲੂ ਬਣ ਕੇ ਰੈਡੀ ਹੋ ਰਹੇ ਹਨ। ਹੁਣ ਇਸ ਦੇ ਵਿੱਚ ਆਪਾਂ ਥੋੜੇ ਜਿਹੇ ਬੇਸਿਕ ਮਸਾਲੇ ਐਡ ਕਰਾਂਗੇ। ਇਹਨਾਂ ਦੇ ਵਿੱਚ ਆਪਾਂ ਕੋਈ ਸਪੈਸ਼ਲ ਮਸਾਲਾ ਐਡ ਨਹੀਂ ਕਰਨਾ। ਸਵਾਦ ਦੇ ਅਨੁਸਾਰ ਇੱਥੇ ਤੁਸੀਂ ਨਮਕ ਐਡ ਕਰਿਓ। ਇੱਕ ਚੌਥਾਈ ਚਮਚ ਹਲਦੀ ਪਾਊਡਰ, ਇੱਕ ਚੌਥਾਈ ਚਮਚ ਲਾਲ ਮਿਰਚ ਪਾਊਡਰ ਤੇ ਇੱਕ ਚੌਥਾਈ ਚਮਚ ਇੱਥੇ ਆਪਾਂ ਕਸਤੂਰੀ ਮੇਥੀ ਐਡ ਕਰਾਂਗੇ। ਅੱਧਾ ਚਮਚ ਇੱਥੇ ਆਪਾਂ ਧਨੀਆ ਪਾਊਡਰ ਦਾ ਐਡ ਕਰਾਂਗੇ। ਧਨੀਆ ਪਾਊਡਰ ਦੇ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇੱਥੇ ਇਹਨੂੰ ਨੂੰ ਚਟਪਟਾ ਬਣਾਉਣ ਦੇ ਲਈ ਆਪਾਂ ਅੱਧਾ ਚਮਚ ਆਮਚੂਰਨ ਪਾਊਡਰ ਦਾ ਐਡ ਕਰਾਂਗੇ। ਇਸ ਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਆਪਣੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰ ਦਵਾਂਗੇ ਤੇ ਇਸ ਨੂੰ ਹੁਣ ਆਪਾਂ ਕਵਰ ਕਰਕੇ ਰੱਖ ਦਵਾਂਗੇ। ਤੇ ਹੁਣ ਆਪਾਂ ਕਰਾਂਗੇ ਲੱਛਾ ਪਰਾਂਠਾ ਤਿਆਰ। ਇਹ ਲੱਛੇ ਪਰਾਂਠੇ ਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਇੱਥੇ ਆਪਣਾ ਆਟਾ ਪਹਿਲਾਂ ਹੀ ਗੁੱਝਾ ਸੀ, ਉੱਥੋਂ ਆਪਾਂ ਇੱਕ ਪੇੜਾ ਲਵਾਂਗੇ। ਹੁਣ ਇਸ ਨੂੰ ਆਪਾਂ ਸੁੱਕਾ ਆਟਾ ਲਗਾ ਕੇ ਚੁੰਡ ਲਵਾਂਗੇ। ਚੁੰਡਾ ਕਰਨ ਤੋਂ ਮਗਰੋਂ ਇਸ ਦੀ ਆਪਾਂ ਇੱਕ ਰੋਟੀ ਵੇਲ ਲਵਾਂਗੇ। ਰੋਟੀ ਆਪਾਂ ਪਤਲੀ ਜਿਹੀ ਹੀ ਵੇਲਾਂਗੇ। ਜਦੋਂ ਆਪਾਂ ਲੱਛਾ ਪਰਾਂਠਾ ਪਕਾਉਣਾ ਹੈ ਤਾਂ ਪੇੜੇ ਦਾ ਸਾਈਜ਼ ਥੋੜਾ ਵੱਡਾ ਹੀ ਰੱਖਾਂਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਛਾ ਪਰਾਂਠਾ ਬਣ ਕੇ ਤਿਆਰ ਹੁੰਦਾ ਹੈ। ਇਹ ਦੇਖੋ, ਇਹ ਆਪਾਂ ਇੱਕ ਰੋਟੀ ਵੇਲ ਲਈ ਹੈ। ਹੁਣ ਇਸ ਦੇ ਉੱਪਰ ਆਪਾਂ ਦੇਸੀ ਘਿਓ ਲਗਾ ਲਵਾਂਗੇ। ਦੇਸੀ ਘਿਓ ਆਪਾਂ ਕਾਫੀ ਜ਼ਿਆਦਾ ਲਗਾਵਾਂਗੇ ਤਾਂ ਹੀ ਇਹ ਪਰੌਂਠਾ ਬਹੁਤ ਹੀ ਜ਼ਿਆਦਾ ਅੰਦਰੋਂ ਸੌਫਟ ਤੇ ਉੱਪਰੋਂ ਕਰੰਚੀ ਬਣ ਕੇ ਤਿਆਰ ਹੁੰਦਾ ਹੈ। ਹੁਣ ਆਪਾਂ ਇਸ ਦੇ ਉੱਤੇ ਥੋੜਾ ਜਿਹਾ ਸੁੱਕਾ ਆਟਾ ਇਸ ਤਰ੍ਹਾਂ ਛਿੜਕ ਦੇਵਾਂਗੇ ਤੇ ਕਰਦ ਦੇ ਨਾਲ ਇਸ ਤਰ੍ਹਾਂ ਆਪਾਂ ਇਸ ਨੂੰ ਕਟਿੰਗ ਕਰਾਂਗੇ। ਇਸ ਤਰ੍ਹਾਂ ਇਹ ਪਰਾਂਠਾ ਬਹੁਤ ਜ਼ਿਆਦਾ ਵਧੀਆ ਬਣਦਾ ਹੈ ਤੇ ਲੱਛੇ ਵੀ ਬਹੁਤ ਜ਼ਿਆਦਾ ਬਣਦੇ ਹਨ।
ਹੁਣ ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ ਲੱਛੇ ਇਕੱਠੇ ਕਰੀ ਜਾਵਾਂਗੇ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਪਰੌਂਠਾ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਬਣਦਾ ਹੈ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਇਸ ਤਰ੍ਹਾਂ ਫੋਲਡ ਕਰ ਲਵਾਂਗੇ। ਇਹ ਆਪਾਂ ਹਲਕੇ ਹੱਥਾਂ ਦੇ ਨਾਲ ਹੀ ਫੋਲਡ ਕਰਾਂਗੇ, ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਟਾਈਟ ਨਹੀਂ ਕਰਨਾ। ਤੇ ਇਸ ਤਰ੍ਹਾਂ ਹਲਕੇ ਹੱਥਾਂ ਦੇ ਨਾਲ ਥੋੜ੍ਹਾ ਜਿਹਾ ਇਹਨਾਂ ਨੂੰ ਦਬਾ ਕੇ ਤੇ ਥੋੜ੍ਹਾ ਜਿਹਾ ਆਪਾਂ ਇਸ ਤੇ ਸੁੱਕਾ ਆਟਾ ਲਗਾਵਾਂਗੇ ਤੇ ਫਿਰ ਇਸ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਹੀ ਵੇਲ ਲਵਾਂਗੇ। ਹੁਣ ਆਪਾਂ ਪਰੌਂਠੇ ਨੂੰ ਵੇਲ ਲਿਆ ਹੈ ਤੇ ਤਵਾ ਆਪਣਾ ਗਰਮ ਹੋ ਚੁੱਕਾ ਹੈ। ਹੁਣ ਆਪਾਂ ਤਵੇ ਤੇ ਪਰੌਂਠਾ ਪਾ ਦੇਵਾਂਗੇ ਤੇ ਇਸ ਨੂੰ ਆਪਾਂ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਹੀ ਪਰੌਂਠੇ ਨੂੰ ਪਕਾਵਾਂਗੇ। ਲੋ ਫਲੇਮ ਤੇ ਪਕਾਉਣ ਦੇ ਨਾਲ ਪਰੌਂਠਾ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਹੈ ਤੇ ਬਿਲਕੁਲ ਨਹੀਂ ਸੜਦਾ। ਥੋੜ੍ਹਾ ਜਿਹਾ ਸੇਕ ਲੱਗਣ ਤੋਂ ਮਗਰੋਂ ਇਸ ਨੂੰ ਆਪਾਂ ਪਲਟ ਲਵਾਂਗੇ ਤੇ ਹੁਣ ਆਪਾਂ ਦੋਨਾਂ ਸਾਈਡਾਂ ਤੇ ਦੇਸੀ ਘਿਓ ਲਗਾ ਕੇ ਇਸ ਨੂੰ ਪਕਾਵਾਂਗੇ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ। ਇਹ ਸਬਜ਼ੀ ਤੇ ਨਾਲ ਪਰੌਂਠਾ ਇੰਨਾ ਜ਼ਿਆਦਾ ਟੇਸਟੀ ਲੱਗਦਾ ਹੈ ਕਿ ਸਾਰੇ ਤੁਹਾਡੇ ਕੋਲੋਂ ਵਾਰ-ਵਾਰ ਮੰਗ ਕੇ ਬਣਵਾਉਣਗੇ ਤੇ ਖਾਣਗੇ। ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਦੋਨਾਂ ਸਾਈਡਾਂ ਤੇ ਇਸ ਤੇ ਘਿਓ ਲਗਾ ਕੇ ਪਰੌਂਠਾ ਤਿਆਰ ਕਰ ਲਵਾਂਗੇ। ਇਹ ਦੇਖੋ ਆਪਣੇ ਲੱਛੇ ਕਿਸ ਤਰ੍ਹਾਂ ਅਲੱਗ-ਅਲੱਗ ਹੋ ਰਹੇ ਹਨ ਤੇ ਆਪਣਾ ਕਿੰਨਾ ਵਧੀਆ ਕ੍ਰਿਸਪੀ ਪਰੌਂਠਾ ਬਣ ਕੇ ਤਿਆਰ ਹੋ ਚੁੱਕਾ ਹੈ। ਇਸੇ ਤਰ੍ਹਾਂ ਆਪਾਂ ਦੂਸਰੇ ਪਰੌਂਠੇ ਵੀ ਤਿਆਰ ਕਰ ਲਵਾਂਗੇ। ਹੁਣ ਆਪਾਂ ਇੱਥੇ ਪਲੇਟਿੰਗ ਕਰਦੇ ਹਾਂ। ਇਹ ਦੇਖੋ ਆਪਣੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਪਰੌਂਠਿਆਂ ਦੇ ਨਾਲ ਸਬਜ਼ੀ ਨੂੰ ਇੰਜੋਏ ਕਰਦੇ ਹਾਂ। ਤੁਸੀਂ ਵੀ ਜ਼ਰੂਰ ਬਣਾਇਓ, ਖਾਇਓ ਤੇ ਆਪਣਾ ਫੀਡਬੈਕ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਇਹ ਦੇਖੋ ਆਪਣੇ ਪਰੌਂਠੇ ਕਿੰਨੇ ਵਧੀਆ ਲੱਛੇਦਾਰ ਬਣ ਕੇ ਤਿਆਰ ਹੋਏ ਹਨ ਤੇ ਕਿੰਨੇ ਜ਼ਿਆਦਾ ਕ੍ਰਿਸਪੀ ਹਨ। ਹੁਣ ਇਸ ਦੇ ਉੱਪਰ ਆਪਾਂ ਹੋਰ ਦੇਸੀ ਘਿਓ ਲਗਾਵਾਂਗੇ।
ਹੁਣ ਆਪਾਂ ਇਸ ਨੂੰ ਇੰਜੋਏ ਕਰਦੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਕਿ ਆਪਣੇ ਆਲੂ ਵੀ ਕਿੰਨੇ ਵਧੀਆ ਗਲ ਚੁੱਕੇ ਹਨ ਤੇ ਆਪਣਾ ਪਰੌਂਠਾ ਵੀ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਲਓ ਜੀ, ਦੇਖੋ ਕਿੰਨਾ ਵਧੀਆ ਆਪਣਾ ਪਰੌਂਠਾ ਤੇ ਸਬਜ਼ੀ ਬਣ ਕੇ ਰੈਡੀ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਵਿੱਚ। ਧੰਨਵਾਦ।